ਸਾਨੂੰ ਅੱਜ 20 ਦਿਨ ਹੋ ਗਏ ਜੀ ਉਰੇ ਫਸੇ ਨੂੰ ਨਾਗਾਲੈਂਡ 'ਚ।
ਨਾ ਸਾਡਾ ਕੋਈ ਵਪਾਰੀ ਫੋਨ ਚੱਕਦਾ ਹੈ, ਨਾ ਸਾਡਾ ਕੋਈ ਟਰਾਂਸਪੋਰਟਰ ਫੋਨ ਚੱਕਦਾ ਹੈ।
ਨਾ ਡਰਾਈਵਰਾਂ ਕੋਲੇ ਖਾਣ ਨੂੰ ਕੋਈ ਪੈਸਾ, ਨਾ ਰੋਟੀ।
ਸਰਕਾਰ ਨਾਲ ਸੰਪਰਕ ਕਰਨ ਤੋਂ ਬਾਅਦ ਇਮੀਡੀਏਟਲੀ ਸਰਕਾਰ ਨੇ ਉੱਥੇ ਅਨਾਜ ਜਿਹੜਾ ਹੈ ਉਹ ਰਾਸ਼ਨ ਪਹੁੰਚਾਇਆ।
जो हमारी पहले परेशानी थी, अभी कोई परेशानी नहीं है हमारे को, सब राशन आ गया। ਅਸੀਂ ਬੇਨਤੀ ਕਰਦੇ ਹਾਂ ਟਰਾਂਸਪੋਰਟ ਟੀਵੀ ਵਾਲਿਆਂ ਨੂੰ, ਸਾਨੂੰ ਅੱਜ 20 ਦਿਨ ਹੋ ਗਏ ਜੀ ਉਰੇ ਫਸੇ ਨੂੰ ਨਾਗਾਲੈਂਡ 'ਚ। ਦੇਖੋ ਗੱਡੀਆਂ ਕਿੰਨੀਆਂ ਖੜੀਆਂ ਨੇ, ਗਾਂਹ ਪੁਲ ਖਰਾਬ ਆ, ਪੈਸੇ ਲੈ ਕੇ ਇਹਨਾਂ ਨੇ ਗੱਡੀਆਂ ਛੱਡੀਆਂ ਨੇ, ਸਾਡੀਆਂ ਗੱਡੀਆਂ ਛੱਡ ਨਹੀਂ ਰਹੇ। ਨਾ ਡਰਾਈਵਰਾਂ ਕੋਲੇ ਖਾਣ ਨੂੰ ਕੋਈ ਪੈਸਾ, ਨਾ ਰੋਟੀ। ਦੇਖੋ ਕਿੰਨੇ ਪਰੇਸ਼ਾਨ ਖੜੇ ਨੇ ਡਰਾਈਵਰ। ਬਾਕੀ ਆ ਵੀਰ ਸਾਡਾ ਦੱਸੋ।
ਮਤਲਬ ਕਿ ਬਾਈ ਜੀ, 20-20 ਦਿਨ ਹੋ ਗਏ, ਕਿੱਥੋਂ ਅਸੀਂ ਕਿਸ਼ਤਾਂ ਭਰੀਏ, ਕਿੱਥੋਂ ਅਸੀਂ ਖਾਣ ਨੂੰ ਪੈਸੇ ਲਈਏ? ਨਾ ਸਾਡਾ ਕੋਈ ਵਪਾਰੀ ਫੋਨ ਚੱਕਦਾ ਹੈ, ਨਾ ਸਾਡਾ ਕੋਈ ਟਰਾਂਸਪੋਰਟਰ ਫੋਨ ਚੱਕਦਾ ਹੈ। ਠੀਕ ਹੈ ਨਾ? ਨਾ ਇੱਥੋਂ ਜਿਹੜਾ ਲੰਘਾਉਂਦਾ ਹੈ ਗਾਰਡ, ਉਹ ਫੋਨ ਚੱਕਦਾ ਹੈ। ਹੁਣ ਅਸੀਂ ਜਾਈਏ ਤਾਂ ਜਾਈਏ ਕਿੱਧਰ? ਸਾਡਾ ਕੋਈ ਹੀਲਾ ਵਸੀਲਾ ਬਣੇ ਤਾਂ ਅਸੀਂ ਕਿਸ਼ਤਾਂ ਭਰ ਸਕੀਏ ਗੱਡੀਆਂ ਦੀਆਂ। ਸਾਰੇ ਬਾਈਆਂ ਦੀ ਇੱਕ ਇੱਕ ਕਿਸ਼ਤ ਟੁੱਟੀ ਹੋਈ ਹੈ ਇੱਥੇ ਗੱਡੀ ਵਾਲਿਆਂ ਦੀ। ਕਿਸੇ ਦੀ ਲੱਖ ਦੀ ਕਿਸ਼ਤ ਹੈ, ਕਿਸੇ ਦੀ 80,000 ਦੀ ਹੈ, ਕਿਸੇ ਦੀ 1.25 ਲੱਖ ਦੀ ਹੈ। ਦੱਸੋ ਸਾਡਾ ਕੋਈ ਹੱਲ।
ਨਮਸਕਾਰ, ਮੈਂ ਅਵਿਨਾਸ਼ ਰਾਏ ਖੰਨਾ, ਸਾਬਕਾ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ। ਤੁਹਾਡੇ ਧਿਆਨ 'ਚ ਇੱਕ ਗੱਲ ਲਿਆਉਣਾ ਚਾਹੁੰਦਾ ਕਿ ਨਾਗਾਲੈਂਡ ਦੇ ਵਿੱਚ ਇੱਕ ਪੁਲ ਟੁੱਟਣ ਕਾਰਨ ਪਿਛਲੇ ਕਾਫੀ ਦਿਨਾਂ ਤੋਂ ਸਾਡੇ ਬਹੁਤ ਸਾਰੇ ਟਰੱਕ ਜਿਹੜੇ ਨੇ ਉਹ ਉੱਥੇ ਖੜੇ ਹੋ ਗਏ ਸੀ, ਅੱਗੇ ਜਾਣ ਦਾ ਕੋਈ ਰਸਤਾ ਨਹੀਂ ਸੀ। ਤੇ ਇੱਕ ਵੀਡੀਓ ਉਹਨਾਂ ਵੱਲੋਂ ਵਾਇਰਲ ਕੀਤੀ ਗਈ, ਜਿੱਥੇ ਉਹਨਾਂ ਨੇ ਆਪਣੀ ਸਮੱਸਿਆ ਨੂੰ ਦੱਸਦੇ ਹੋਏ ਇਹ ਤਾਂ ਗੱਲ ਦੱਸੀ ਕਿ ਰਸਤਾ ਬੰਦ ਹੈ, ਨਾਲ ਇਹ ਵੀ ਗੱਲ ਦੱਸੀ ਕਿ ਉਹਨਾਂ ਕੋਲ ਖਾਣ ਪੀਣ ਦਾ ਸਮਾਨ ਵੀ ਜਿਹੜਾ ਹੈ ਉਹ ਮੁੱਕ ਗਿਆ। ਮੇਰੇ ਧਿਆਨ ਵਿੱਚ ਸਾਡੇ ਸ਼ਹਿਰ ਦੇ ਇੱਕ ਬਿਜ਼ਨਸਮੈਨ ਗੋਪਾਲ ਜੀ ਨੇ ਇਹ ਗੱਲ ਧਿਆਨ 'ਚ ਲਿਆਂਦੀ, ਤਾਂ ਮੈਂ ਇਮੀਡੀਏਟਲੀ ਨਾਗਾਲੈਂਡ ਦੇ ਸੰਗਠਨ ਦੇ ਪ੍ਰਭਾਰੀ ਸ਼੍ਰੀ ਨਲਿਨ ਕੋਹਲੀ ਜੀ, ਉਹਨਾਂ ਨਾਲ ਸੰਪਰਕ ਕੀਤਾ। ਉਹਨਾਂ ਨੇ ਉਸ ਵੇਲੇ ਸਰਕਾਰ ਨਾਲ ਸੰਪਰਕ ਕੀਤਾ। ਸਰਕਾਰ ਨਾਲ ਸੰਪਰਕ ਕਰਨ ਤੋਂ ਬਾਅਦ ਇਮੀਡੀਏਟਲੀ ਸਰਕਾਰ ਨੇ ਉੱਥੇ ਅਨਾਜ ਜਿਹੜਾ ਹੈ ਉਹ ਰਾਸ਼ਨ ਪਹੁੰਚਾਇਆ ਔਰ ਇੱਕ ਵੀਡੀਓ ਫਿਰ ਉਹਨਾਂ ਸਾਰੇ ਡਰਾਈਵਰਾਂ ਨੇ ਭੇਜਿਆ ਕਿ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ, ਉੱਥੇ ਦੇ ਡਿਪਟੀ ਕਮਿਸ਼ਨਰ ਦਾ, ਕਿ ਉਹਨਾਂ ਨੇ ਸਾਨੂੰ ਜਿਹੜਾ ਹੈ ਰਾਸ਼ਨ ਪ੍ਰੋਪਰ ਪਹੁੰਚਾ ਦਿੱਤਾ। ਸੋ ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਬੜਾ ਕਸ਼ਟ ਕੱਟਿਆ ਹੈ, ਉਹਦੇ ਲਈ ਜਿਹੜਾ ਸਰਕਾਰ ਨੇ ਤੁਹਾਡਾ ਸਹਾਇਤਾ ਕੀਤੀ ਹੈ, ਉਹਦੇ ਲਈ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਔਰ ਨਲਿਨ ਕੋਹਲੀ ਦਾ ਵੀ ਧੰਨਵਾਦ ਕਰਦੇ ਹਾਂ।
नागालैंड के प्रशासन का बहुत बहुत धन्यवाद करते हैं। जो हमारी पहले परेशानी थी, अभी कोई परेशानी नहीं है हमारे को, सब राशन आ गया। डीसी साहब का, कोहिमा, जो प्रशासन हमारे पास है, उनका सबका धन्यवाद। हम बहुत बहुत धन्यवाद करते हैं। हुशियारपुर से जो MP साहब ने हमारी मदद के लिए इधर भेजा, उसका भी बहुत बहुत धन्यवाद।
SP, DC.
SP, DC, सब प्रशासन, सब अधिकारी, कोहिमा ऑफिसर का, सबका धन्यवाद करते हैं हम। बहुत बहुत शुक्रिया इनका, बहुत बहुत धन्यवाद।
और ये राशन है।
ये राशन है।
आप लोग उधर सब बोल रहे हैं, चलो उधर सब, आप लोग चलो उधर।
सर बुला रहे हैं सर।
DC, DC साहब।